ਅਗਰ ਤੁਸੀਂ ਵੀ ਕਰਦੇ ਹੋ ਨੌਕਰੀ ਤੇ ਇਹ ਖਬਰ ਹੈ ਤੁਹਾਡੇ ਲਈ। ਇਹਨੂੰ ਰੀਲ ਨੂੰ, ਇਸ ਖਬਰ ਨੂੰ ਆਪਣੇ ਉਸ ਯਾਰਾਂ ਦੋਸਤਾਂ ਤੱਕ ਪਹੁੰਚਾ ਦਿਓ ਜਿਹੜੇ ਨੌਕਰੀਆਂ ਵਗੈਰਾ ਕਰਦੇ ਨੇ। ਗਵਰਨਮੈਂਟ ਨੇ ਇੰਡੀਆ ਦੇ ਵਿੱਚ ਚਾਰ ਨਵੇਂ ਲਾਅ ਸਟਾਰਟ ਕੀਤੇ ਨੇ ਜੇ ਜਿਹੜੇ ਕਿ EMPLOYEES ਵਾਸਤੇ ਨੇ, ਜਿਹਦੇ ਵਿੱਚ ਜਿਹੜਾ ਪਹਿਲਾ ਲਾਅ ਹੈ, ਉਹ ਇਹ ਲਾਅ ਹੈ ਕਿ ਹੁਣ ਕੋਈ ਵੀ EMPLOYER, ਯਾਨੀ ਕਿ ਤੁਹਾਡੀ ਕੰਪਨੀ ਦਾ ਮਾਲਕ, ਤੁਹਾਨੂੰ ਓਵਰ ਟਾਈਮ ਤੇ ਨਹੀਂ ਬਿਠਾ ਸਕਦਾ। ਅਗਰ ਉਹ ਬਿਠਾਉਂਦਾ ਹੈ ਤੇ ਉਹਨੂੰ ਇੱਕ ਘੰਟੇ ਜਾਂ ਦੋ ਘੰਟੇ ਜਿੰਨੀ ਤੁਹਾਡੀ ਪੇ ਬਣਦੀ, ਉਹਦਾ ਡਬਲ ਪੇ ਕਰਨਾ ਪਏਗਾ। ਦੂਸਰਾ ਲਾਅ ਜਿਹਦੇ ਕੀ ਵਿੱਚ ਹੈ ਗ੍ਰੈਜੂਇਟੀ। ਗ੍ਰੈਜੂਇਟੀ ਪਹਿਲਾਂ ਪੰਜ ਸਾਲ ਪਹਿਲਾਂ ਬੰਦਾ ਐਲੀਜੀਬਲ ਹੁੰਦਾ ਸੀ ਉਹ ਲੈਣ ਦੇ ਵਿੱਚ, ਪਰ ਹੁਣ ਗਵਰਨਮੈਂਟ ਨੇ ਇੱਕ ਸਾਲ ਦੀ ਵੈਲਿਡਿਟੀ ਕਰ ਦਿੱਤੀ ਕਿ ਇੱਕ ਸਾਲ ਦੇ ਅੰਦਰ ਜਿਹੜਾ ਵੀ EMPLOYEE ਹੈ, ਉਹ ਆਪਣੀ ਗ੍ਰੈਜੂਇਟੀ ਨੂੰ ਹਾਸਲ ਕਰ ਸਕਦਾ ਹੈ। ਤੀਸਰਾ ਲਾਅ ਤੀਸਰਾ ਲਾਅ ਹੈ ਕਿ ਕੋਈ ਵੀ EMPLOYER, ਯਾਨੀ ਕਿ ਤੁਹਾਡੀ ਕੰਪਨੀ, ਤੁਹਾਨੂੰ ਸੱਤ ਤੋਂ ਬਾਅਦ ਸੈਲਰੀ ਨਹੀਂ ਦੇ ਸਕਦੀ, ਯਾਨੀ ਕਿ ਮੰਥ ਸਟਾਰਟਿੰਗ ਦੇ ਸੱਤ ਤਰੀਕ ਤੱਕ ਕੰਪਨੀ ਨੂੰ ਸੈਲਰੀ ਦੇਣੀ ਪਏਗੀ, ਨਹੀਂ ਤੇ ਕੰਪਨੀ ਵਾਲਿਆਂ ਤੇ ਪੈਨਲਟੀ ਲੱਗ ਸਕਦੀ ਹੈ। ਤੇ ਚੌਥਾ ਲਾਅ ਚੌਥਾ ਲਾਅ ਉਹ ਹੈ ਕਿ ਕੁੜੀਆਂ ਤੇ ਮੁੰਡਿਆਂ ਦੇ ਹੁਣ ਇਕੁਅਲ ਪੇ ਹੋਏਗੀ। ਕੋਈ ਵੀ ਉਹ ਨਹੀਂ ਦੇਖਿਆ ਜਾਏਗਾ ਕਿ ਇਹ ਕੁੜੀ ਹੈ ਕਿ ਮੁੰਡਾ। ਜਿਹੜੇ ਵੀ EMPLOYER ਨੇ, ਉਹਨਾਂ ਦੀ ਹੁਣ ਇਕੁਅਲ ਸੈਲਰੀ ਦੇਣਗੇ।